ਸਿਹਤ ਵਿਭਾਗ ਨੇ ਮਿਲਾਵਟਖੋਰਾਂ ਖਿਲਾਫ ਸਖਤੀ ਵਰਤਦੇ ਹੋਏ ਮਠਿਆਈਆਂ ਦੀ ਦੁਕਾਨ ਤੇ ਛਾਪੇਮਾਰੀ ਕੀਤੀ। ਜ਼ਿਲ੍ਹਾ ਸਿਹਤ ਅਧਿਕਾਰੀ ਦੀ ਅਗਵਾਈ 'ਚ ਫੂਡ ਇੰਸਪੈਕਟਰਾਂ ਦੀ ਟੀਮ ਨੇ ਲਾਰੈਂਸ ਰੋਡ ਤੇ ਮਠਿਆਈਆਂ ਦੀਆਂ ਦੁਕਾਨਾਂ ਦੀ ਚੈਕਿੰਗ ਕੀਤੀ। ਵਿਭਾਗ ਅਧਿਕਾਰੀ ਲਖਵੀਰ ਸਿੰਘ ਨੇ ਦੱਸਿਆ ਕਿ ਦੁਕਾਨਾਂ ਤੇ ਬਹੁਤ ਹੀ ਜ਼ਿਆਦਾ ਗੰਦਗੀ ਪਾਈ ਗਈ ਹੈ। ਕਿਸੇ ਵੀ ਦੁਕਾਨ ਤੇ ਸਫਾਈ ਦਾ ਕੋਈ ਖਾਸ ਖਿਆਲ ਨਹੀਂ ਰੱਖਿਆ ਜਾ ਰਿਹਾ, ਜੋ ਕਿ ਆਮ ਲੋਕਾਂ ਦੀ ਸਿਹਤ ਦੇ ਨਾਲ ਖਿਲਵਾੜ ਹੈ।
ਅੱਜ ਮਠਿਆਈ ਵਾਲੀਆਂ ਦੁਕਾਨਾਂ ਦੇ ਵਿੱਚ ਵੀ ਉਹੀ ਗੰਦਗੀ ਵੇਖ ਰਹੇ ਆ, ਉਹੀ ਪ੍ਰੈਮਿਸਿਸ ਆ, ਉਹੀ ਵਰਕਰਾਂ ਦਾ ਹਾਲ ਆ, ਕੋਈ ਪਰਸਨਲ ਹਾਈਜੀਨ ਨਹੀਂ, ਕੋਈ ਪ੍ਰੈਮਿਸਿਸ ਦੇ ਵਿੱਚ ਗੰਦਗੀ ਇੰਨੀ ਆ, ਕੋਈ ਸਫਾਈ ਦਾ ਬਹੁਤ ਮਾੜਾ ਹਾਲ ਆ, ਪਾਣੀ ਦਾ ਬਹੁਤ ਮਾੜਾ ਪ੍ਰਬੰਧ ਆ, ਜਿਹਦੇ 'ਚ ਬਰਤਨ ਸਾਫ਼ ਕਰਦੇ ਆ ਉਹ ਵੀ ਗੰਦਾ ਪਾਣੀ ਵਰਤ ਰਹੇ ਆ ਔਰ ਉਹਦੇ ਵਿੱਚ ਗਰਮ ਪਾਣੀ ਦਾ ਵੀ ਬਰਤਨ ਧੋਣ ਲਈ ਕੋਈ ਪ੍ਰਬੰਧ ਨਹੀਂਗਾ।
ਦੁਕਾਨਦਾਰ ਸੁਸ਼ੀਲ ਬਾਂਸਲ ਨੇ ਕਿਹਾ ਕਿ ਅਧਿਕਾਰੀਆਂ ਵੱਲੋਂ ਦਿੱਤੀਆਂ ਹਦਾਇਤਾਂ ਅਨੁਸਾਰ ਅੱਗੇ ਤੋਂ ਸਾਫ਼ ਸਫਾਈ ਦਾ ਪੂਰਾ ਖਿਆਲ ਰੱਖਿਆ ਜਾਵੇਗਾ।
ਡਾਕਟਰ ਸਾਹਿਬ ਆਏ, ਉਹਨਾਂ ਨੇ ਦੇਖਿਆ, ਜੋ ਕਮੀ ਪੇਸ਼ੀ ਹੈ ਉਹ ਅਸੀਂ 2 ਹਫ਼ਤੇ ਦਾ ਟਾਈਮ ਦਿੱਤਾ, ਅਸੀਂ 2 ਹਫ਼ਤੇ 'ਚ ਸਾਰਾ ਕੁਝ ਇਹਨਾਂ ਦੇ ਮੁਤਾਬਿਕ ਠੀਕ ਕਰ ਦਾਂਗੇ।
ਸਿਹਤ ਅਧਿਕਾਰੀ ਨੇ ਕਿਹਾ ਕਿ ਦੁਕਾਨਦਾਰਾਂ ਖਿਲਾਫ ਕਾਨੂੰਨ ਅਨੁਸਾਰ ਬਣਦੀ ਕਾਰਵਾਈ ਕੀਤੀ ਜਾਵੇਗੀ। Amritsar ਤੋਂ ਸੁਮਿਤ ਖੰਨਾ, Jagbani ਟੀਵੀ।